ਅੱਜ ਵਾਲੇ ਸੂਟ ਬੈਸਟ ਤੇ ਪਿਓਰ ਦੇ ਵਿੱਚ ਬਣੇ ਹੋਣਗੇ। ਸੋ ਇਹਨਾਂ ਦੇ ਪ੍ਰਾਈਸ ਵੀ ਸਭ ਦੇ ਨਾਲ ਮੈਂਸ਼ਨ ਕੀਤੇ ਹੋਏ। ਹੁਣ ਤੁਸੀਂ ਪ੍ਰਾਈਸ ਦੇਖ ਕੇ ਜ਼ਰੂਰ ਨੀਚੇ ਕਮੈਂਟ ਆਉਣਗੇ ਕਿ ਮੈਮ, ਇੰਨਾ ਜ਼ਿਆਦਾ ਪ੍ਰਾਈਸ। ਜਿਹੜੀ ਚੀਜ਼ ਵਧੀਆ ਹੋਊਗੀ, ਉਹਦਾ ਪ੍ਰਾਈਸ ਤਾਂ ਹੋਏਗਾ। ਹਮੇਸ਼ਾ ਆਪਾਂ ਘੱਟ ਰੇਟ ਦੇ ਸੂਟ ਹੀ ਅਪਲੋਡ ਕਰਦੇ ਹਾਂ, ਫਿਰ ਵੀ ਮੈਸੇਜ ਆਉਂਦੇ ਕਿ ਦੀਦੀ, ਜਿਨ੍ਹਾਂ ਨੇ ਵਧੀਆ ਕੁਆਲਿਟੀ, ਵਧੀਆ ਫੈਬਰਿਕ ਲੈਣਾ ਹੁੰਦਾ, ਵੀ ਤੁਸੀਂ ਵਧੀਆ ਸੂਟ ਜਿਹੜੇ ਉਹ ਵੀ ਅਪਲੋਡ ਕਰਿਆ ਕਰੋ। ਹੁਣ ਜਿਹੜੇ ਵਧੀਆ ਫੈਬਰਿਕ ਲੈਂਦੇ ਨੇ ਜਾਂ ਵਧੀਆ ਹੈਂਡ ਵਰਕ ਦੇ ਹੈਵੀ ਸੂਟ ਪਾਉਂਦੇ ਨੇ, ਉਹਨਾਂ ਨੂੰ ਇਹ ਦੇਖ ਕੇ ਹੀ ਪਹਿਚਾਣ ਹੋ ਜਾਂਦੀ ਹੈ ਕਿ ਸੂਟ ਬਹੁਤ ਸੋਹਣੇ ਬਣੇ ਹੋਏ ਨੇ। ਪਰ ਬਹੁਤ ਜ਼ਿਆਦਾ ਨੀਚੇ ਕਮੈਂਟ ਕਰੋਗੇ, ਮੈਮ, ਇੰਨਾ ਜ਼ਿਆਦਾ ਪ੍ਰਾਈਸ, ਇੰਨੇ ਦੇ ਵਿੱਚ ਤਾਂ ਸਾਡੇ ਉੱਥੇ ਲਹਿੰਗੇ ਬਣ ਜਾਂਦੇ ਆ, ਇੰਨੇ ਵਿੱਚ ਤਾਂ ਸਾਨੂੰ ਉੱਥੇ ਇਹ ਮਿਲ ਜਾਂਦਾ, ਉਹ ਮਿਲ ਜਾਂਦਾ। ਸੂਟਾਂ ਦਾ ਕੋਈ ਮੋੜ ਬੰਨਾ ਨਹੀਂ ਹੈਗਾ ਜੀ। ਸੂਟ ਤੁਸੀਂ ਭਾਵੇਂ ਲੱਖ ਲੱਖ ਦਾ ਬਣਵਾ ਲਓ, ਵਰਕ ਚਾਹੇ ਤੁਸੀਂ ਸਿਰਫ ਦੋ ਤਿੰਨ ਫਲਾਵਰ ਹੀ ਪਵਾ ਲਓ, ਫੈਬਰਿਕ ਇੰਨਾ ਇੰਨਾ ਮਹਿੰਗਾ ਆਉਂਦਾ ਕਿ ਤੁਸੀਂ 5000 ਦਾ ਫੈਬਰਿਕ 5 ਮੀਟਰ ਲੈ ਕੇ ਨਾ ਉਹਦੇ ਉੱਪਰ ਦੋ ਫਲਾਵਰ ਹੀ ਪਾ ਲਓ ਤਾਂ ਤੁਸੀਂ ਐਂ ਲੱਗੂ ਤੁਹਾਨੂੰ ਕਿ ਇਹਦਾ ਤਾਂ ਕੋਈ ਪ੍ਰਾਈਜ਼ ਹੀ ਨਹੀਂ ਹੈਗਾ। ਸਾਰਾ ਜਿਹੜਾ ਮੁੱਲ ਹੁੰਦਾ ਨਾ ਫੈਬਰਿਕ ਦਾ ਹੁੰਦਾ ਹੈ। ਅਤੇ ਅੱਜ ਵਾਲੇ ਸਾਰੇ ਸੂਟ ਬੈਸਟ ਹੋਣਗੇ, ਬਰਾਈਡਲ ਟਾਈਪ ਦੇ ਵਿੱਚ ਹੋਣਗੇ। ਜੇ ਤੁਹਾਡੇ ਘਰੇ ਮੈਰਿਜ ਹੈਗੀ ਤਾਂ ਤੁਸੀਂ ਇੱਦਾਂ ਦੇ ਸੂਟ ਲੈ ਸਕਦੇ ਹੋ। ਇਹ ਸੂਟਾਂ ਦਾ ਪ੍ਰਾਈਸ ਘੱਟ ਹੋਊਗਾ ਕਿਉਂਕਿ ਡਿਜੀਟਲ ਪ੍ਰਿੰਟ ਆ ਕਰੇਪ ਦੇ ਉੱਪਰ, ਪਿਓਰ ਨੈਚੁਰਲ ਕਰੇਪ ਤੇ ਵਿਦ ਦੁਪੱਟੇ ਬਣੇ ਹੋਏ ਨੇ। ਇਹ ਸਾਰੇ ਹੋਣਗੇ, ਇਹ ਸੈਮੀ ਕਰੇਪ 'ਚ ਹੋਣਗੇ, ਅਲੱਗ-ਅਲੱਗ ਕਰੇਪ ਹੁੰਦੀ ਆ ਅਤੇ ਉਹਨਾਂ ਦੇ ਅਕੋਰਡਿੰਗ ਇਹਨਾਂ ਦੇ ਪ੍ਰਾਈਸ ਆਉਂਦੇ ਨੇ। ਬਾਕੀ ਜੀ ਹਾਈ ਰੇਂਜ ਤਾਂ ਸਭ ਨੂੰ ਪਤਾ ਚੱਲ ਜਾਂਦਾ ਹੈ, ਹਰ ਕੋਈ ਜਾਣਦਾ ਹੈ ਕਿ ਸੂਟ ਨੂੰ ਦੇਖ ਕੇ ਪਤਾ ਚੱਲ ਜਾਂਦਾ ਹੈ ਕਿ ਸੂਟ ਦਾ ਪ੍ਰਾਈਸ ਕੀ ਹੋਊਗਾ। ਬਾਕੀ ਹੱਥ ਦਾ ਕੰਮ ਜਿਹੜਾ ਹੁੰਦਾ ਹੈ ਉਹ ਕੋਸਟਲੀ ਹੁੰਦਾ ਹੈ, ਮਸ਼ੀਨਾਂ ਨਾਲ ਕੀਤਾ ਹੋਇਆ ਕੰਮ ਜਿਹੜਾ ਘੱਟ ਰੇਟ 'ਚ ਆਪਾਂ ਨੂੰ ਮਿਲ ਜਾਂਦਾ ਹੈ। ਤਾਂ ਤੁਸੀਂ ਇਹ ਸੂਟ ਵੀ ਔਡਰ ਕਰ ਸਕਦੇ ਹੋ।